ਕੱਲ ਜਿਹੜਾ ਇਨਸੀਡੈਂਟ ਹੋਇਆ ਬਹੁਤ ਹੀ ਸਤਿਕਾਰਯੋਗ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤੀਮਾ ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਵੱਲੋਂ ਉਹ ਬਹੁਤ ਹੀ ਨਿੰਦਣਯੋਗ ਹੈ ਅਤੇ ਅਤੇ ਮੰਦਪਾਤੀ ਘਟਨਾ ਹੈ ਕਿਉਂਕਿ ਉਹ ਸਾਰੇ ਸਾਡੇ ਭਾਰਤੀਆਂ ਵਾਸਤੇ ਆਪਣੇ ਸਾਰੇ ਵਾਸਤੇ ਬਹੁਤ ਹੀ ਸਤਿਕਾਰਯੋਗ ਨੇ ਔਰ ਸਾਡੇ ਸੰਵਿਧਾਨ ਦੇ ਰਚੇਤਾ ਨੇ ਬੋਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ ਐਫ ਆਈ ਆਰ ਨੰਬਰ 6 ਮਿਤੀ 6 26 1 25 ਈ ਡਿਵੀਜ਼ਨ ਥਾਣਾ ਕਮਿਸ਼ਨਟ ਅਮਨ ਸਰਵਿਸ ਦੱਟ ਕੀਤੀ ਜਾ ਚੁੱਕੀ ਸਾਰੀਆਂ ਸੱਤ ਤੋਂ ਸੱਤ ਧਾਰਾਵਾਂ ਜੋ ਬਣਦੀਆਂ ਸੀ ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ ਉਹ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜਿਹਦਾ ਨਾਮ ਹੈ ਆਕਾਸ਼ ਸਿੰਘ son of ਭੁਪਿੰਦਰ ਸਿੰਘ ਚੁੰਗਾ ਬਸਤੀ ਧਰਮਕੋਟ ਡਿਸਟ੍ਰਿਕਟ ਮੋਗਾ ਦਾ ਰਹਿਣ ਵਾਲਾ ਇਹਦੇ ਤੋਂ ਅਸੀਂ ਸਪੈਸ਼ਲ ਟੀਮਸ ਲਾਈਆਂ ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਆਫਿਸਰ ਨੇ ਉਹਦੀ ਇੰਟਰੋਗੇਸ਼ਨ ਕਰ ਰਹੇ ਨੇ ਔਰ ਜਿੰਨੇ ਵੀ ਐਵੀਡੈਂਸ ਹੈ ਚਾਹੇ ਇਹਦੀ ਸਿੱਧੇ ਤੌਰ ਤੇ ਪੁੱਛਗਿੱਛ ਹੈ ਚਾਹੇ ਕੋਈ ਟੈਕਨੀਕਲ ਹੈ ਕਿ ਕਿ ਦਾ ਮੋਬਾਈਲ ਵੀ ਉਸ ਮਿਲਿਆ ਹਰ ਤਰੀਕੇ ਨਾਲ ਅਸੀਂ ਸੈਂਟੀਫਿਕ ਤੌਰ ਤੇ ਵੀ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਦੈਟ ਸਾਨੂੰ ਪਤਾ ਲੱਗ ਸਕੇ ਕਿ ਇਹਦੇ ਨਾਲ ਕੋਈ ਹੋਰ ਬੰਦੇ ਅਟੈਚ ਹੈ ਕੀ ਕੋਈ ਹੋਰ ਪਿੱਛੇ ਕੋਈ ਇਹੋ ਜਿਹੀ ਵੱਡੀ ਕਾਂਸਪੀਰੇਸੀ ਤਾਂ ਨਹੀਂ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਮੈਂ ਸਭ ਨੂੰ ਭਾਰਤ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਔਰ ਗੁਰੂ ਨਗਰੀ ਦੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫੇਅਰ ਔਰ ਵਧੀਆ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਕਿਉਂਕਿ ਆਪਾਂ ਸਾਰੇ ਹੀ ਜਿਹੜੇ ਆ ਸਾਡੇ ਵਾਸਤੇ ਇਸ ਤੋਂ ਇੰਪੋਰਟੈਂਟ ਗੱਲ ਕੋਈ ਨਹੀਂ ਹੈ ਇਹਦੇ ਜਿਹੜੀ ਦੂਜੀ ਗੱਲ ਹੈ ਕਿ ਮੈਂ ਜੋ ਅੱਜ ਸਾਡੇ ਭਰਾਵਾਂ ਨੇ ਬੰਦ ਦਾ ਕਾਲ ਦਿੱਤੀ ਹੈ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ ਆਪਾਂ ਨੂੰ ਬਹੁਤ ਦੁੱਖ ਹੈ ਪਰ ਆਪਾਂ ਸਾਰੇ ਸ਼ਾਂਤੀ ਬਰਕਰਾਰ ਰੱਖੀਏ ਕਿਉਂਕਿ ਭਾਈਚਾਰਕ ਸਾਂਸ ਵਾਸਤੇ ਪੰਜਾਬ ਦੇ ਵਿੱਚ ਆਪਣੀ ਬਹੁਤ ਪਹਿਲਾਂ ਹੀ ਇੱਜ਼ਤ ਸਮਾਨ ਹੈ ਇਸ ਗੱਲ ਦਾ ਆਪਾਂ ਸਾਰੇ ਇਕੱਠੇ ਰਹਿਣੇ ਆ ਤੇ ਇਹਦੇ 'ਚ ਮੇਰੀ ਸਭ ਨੂੰ ਉਰਜੋਰ ਅਪੀਲ ਵੀ ਹੈ ਕਿ ਆਪਾਂ ਸ਼ਾਂਤੀ ਬਰਕਰਾਰ ਰੱਖੀਏ ਅਸੀਂ ਪੁਲਿਸ ਵੱਲੋਂ ਜੋ ਵੀ ਇੰਤਜ਼ਾਮ ਨੇ ਉਹ ਵੀ ਨਾਲ ਕੀਤਾ ਫੈਸਿਲੀਟੇਟ ਕਰਨ ਵਾਸਤੇ ਲਾਡ ਆਰਡਰ ਨੂੰ ਟ੍ਰੈਫਿਕ ਨੂੰ ਔਰ ਇਸ ਤੋਂ ਇਲਾਵਾ ਜਿਹੜੀ ਗੱਲ ਪ੍ਰੀਮੀਨੀ ਤੌਰ ਤੇ ਪੁੱਛ ਗਈ ਆ ਜਿਹੜਾ ਆਕਾਸ਼ ਸਿੰਘ ਹੈਗਾ ਇਹ ਸ਼ੈਡਿਊਲ ਕਾਸਟ ਕਮਿਊਨਿਟੀ ਨੂੰ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਔਰ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਚੌਥੇ ਕਿਸੇ ਜੱਥੇਬੰਦੀ ਵੱਲੋਂ ਮੈਂ ਉਹ ਉਹਨਾਂ ਨੂੰ ਉਹਨਾਂ ਨੇ ਕਿਤੇ ਜਿਹੜੀ ਸਿਵਲ ਅਥਾਰਟिटीज ਨੂੰ ਉੱਥੇ ਪ੍ਰਤੀਮਾ ਦੇ ਉੱਤੇ ਸਫਾਈ ਵਗੈਰਾ ਕਰਨ ਵਾਸਤੇ ਪੌੜੀ ਮੰਗਵਾਈ ਸੀ ਔਰ ਉਸ ਤੋਂ ਬਾਅਦ ਉੱਥੇ ਸ਼ਾਮ ਨੂੰ ਫੰਕਸ਼ਨ ਵੀ ਰੱਖਿਆ ਸੀ ਉਸ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਕਿਸੇ ਦੀ ਅਗਰੇਲੀ ਪਾਈ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਦੀ ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ ਔਰ ਮੈਂ ਇਹ ਸਾਰਿਆਂ ਨੂੰ ਅਖੀਰ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਚਨਬੱਧਾਂ ਅੱਪਾ ਸ਼ਾਂਤੀ ਵੀ ਬਰਕਰਾਰ ਰੱਖਣੀ ਹੈ ਗੁਰੂ ਨਗਰੀ ਚ ਵੀ ਸਾਰੇ ਪੰਜਾਬ ਚ ਵੀ ਔਰ ਦੂਸਰਾ ਜਿਹੜੇ ਆਪਣੇ ਅਕਿਊਜ਼ ਨੇ ਇਹਨਾਂ ਨੂੰ ਸਭ ਤੋਂ ਸੱਜਾ ਤੋਂ ਸਜ਼ਾ ਦਵਾਉਣ ਦੇ ਲਈ ਬਚਨ ਬੱਤਾ ਮੈਂ ਦੁਆਰਾ ਜ਼ਾਹਰ ਹਾ ਸਰ